ਸਵਿੰਦਰ ਸਿੰਘ ਜੀ ਜੀ ਕਰ ਬਿਲਕੁਲ ਸੰਗਲਾ ਹੀ ਬਣ ਨਾਲੀ ਕਿਹੜਾ ਤੁਹਾਡੇ ਇੱਥੇ ਪਿੱਟ ਦੇ ਕੋਲ ਟਾਲ ਗਈ ਹੈ ਹਾਂ ਜੀ ਕਿੰਨੀ ਟਾਲ ਗਈ ਹੈ ਵੀ ਔਰ ਕੀ ਪਿਸ਼ਾ ਹੈ ਸਵਿੰਦਰ ਜੀ ਟਾਜਦਾ ਲੱਗੀ ਆ ਸਟੱਡ ਤੋਂ ਲੱਗੀ ਸੀਗੀ ਯਾਨੀ ਡੇਢ ਤੋਂ ਦੋ ਗਰਾਂ ਵਾਲਾ ਉਹਨਾਂ ਦੀ ਵਿਚਾਲੇ ਦੀ ਪਾਈ ਡੱਗ ਪਈ ਆ ਤੇ ਕੱਲ ਅਸੀਂ ਕੰਪਲੀਟ ਕਰ ਗਏ ਸੀ ਕਿ ਅਗਰਾ ਬੋਰੇ ਲਾ ਕੇ ਰੋਕ ਗਿਆ ਸੀਗਾ ਪਾਣੀ ਤੇ ਰਾਤ ਫਿਰ ਉਹ ਬੋਰੇ ਸਾਰੇ ਡੱਗ ਗਿਆ ਪਾਣੀ ਵਧਨ ਕਰਕੇ ਫੇ ਯਾਨੀ ਉਹ ਸਾਰਾ ਖਰਾਬਾ ਹੋ ਗਿਆ ਹੁਣ ਦੁਬਾਰਾ ਫੇ ਲੱਗੇ ਹੋਏ ਆ ਤੇ ਚੌਥਾ ਦੇਣਾ ਸਾਨੂੰ ਲਗਾਤਾਰੀ ਟੋਟ ਲਗਾਤਾਰੀ ਲਗਾਤਾਰੀ ਪਾਣੀ ਵਧ ਰਿਹਾ ਪਾਣੀ ਵਧਦਾ ਜੀ ਇਦਾਂ ਪਾਣੀ ਦਾ ਹੁਣ ਸਾਰਾ ਵਹਾ ਇਧਰੋਂ ਹੋ ਗਿਆ ਪਰਲੇ ਪਾਸੇ ਘਟ ਗਿਆ ਵਾ ਤੇ ਸਾਰਾ ਪਾਣੀ ਦਾ ਯਾਨੀ ਵਹਾ ਇਧਰ ਹੋ ਗਿਆ ਐਸ ਵੇਲੇ ਕਿੰਨਾ ਪਾਣੀ ਤੇਜ਼ ਚੱਲ ਰਿਹਾ ਐਸ ਟਾਈਮ ਪਾਣੀ ਬਹੁਤ ਤੇਜ਼ ਆ ਪਾਣੀ ਦੇ ਵਹਾ ਤੇਜ਼ ਆ ਯਾਨੀ ਹੁਣ ਬੋਰੀਆਂ ਲਾ ਕੇ ਬਾਕੀ ਸਾਰਾ ਕੁਝ ਜੰਮੋ ਬੋਰੀਆਂ ਲਾ ਕੇ ਸਾਰਾ ਕੁਝ ਕਰ ਰਹੇ ਆ ਯਾ ਲਾ ਕੇ ਤੇ ਪਾਣੀ ਦੇ ਬਹਾਵ ਦੇ ਨਾਲ ਕਿੰਨੀ ਕਿ ਮਿੱਟੀ ਜਿਹੜੀ ਇੱਕ ਕਿੰਨੀ ਲੰਬੀ ਏਰੀਏ ਤੱਕ ਜਿਹੜੀ ਗਈ ਆ ਪਾਣੀ ਜ ਮਿਕਸ ਹੋ ਰਹੀ ਆ ਮਿੱਟੀ ਦੇਖੋ ਜੀ ਹੁਣ ਸਾਰਾ ਸਾਰਾ ਜਿਹੜਾ ਪੈਪਚਾਰਿਆਂ ਦਾ 2 ਕਿੱਲੇ ਥਾਂ 2 ਕਿੱਲੇ ਡੇਟਾਟ ਰੁੜ ਗਿਆ ਵਾ ਜੇ ਇਹ ਜਿਹੜਾ ਹੁਣ ਕੰਮ ਹੋ ਰਿਹਾ ਹੈਗਾ ਜੀ ਇਹ ਪ੍ਰਸ਼ਾਸਨ ਕਰਾ ਰਿਹਾ ਜਾਂ ਪਿੰਡ ਦੇ ਦੇਖੋ ਜੀ ਸੰਗਤਾਂ ਦਾ ਵੀ ਸਹਿਯੋਗ ਆ ਪ੍ਰਸ਼ਾਸਨ ਦਾ ਵੀ ਸਹਿਯੋਗ ਆ ਪ੍ਰਸ਼ਾਸਨ ਵੀ ਆਇਆ ਹੋਇਆ ਆ ਪ੍ਰਸ਼ਾਸਨ ਵੀ ਆਇਆ ਹੋਇਆ ਪਾਂਚੇ ਪਿੰਡ ਆ ਉਹ ਵੀ ਨਾਲ ਲੱਗੇ ਹੋਏ ਨਾਲ ਲੱਗੇ ਹੋਏ ਆ ਹੁਣ ਕਿੰਨਾ ਤੁਹਾਨੂੰ ਲੱਗਦਾ ਵੀ ਕਿੰਨਾ ਸਮਾਂ ਹੋਰ ਲੱਗ ਸਕਦਾ ਜੀ ਦੇਖੋ ਜੀ ਇਹ ਤਾਂ ਹੁਣ ਰਾਤ ਤਕਰੀਬਨ ਸਾਨੂੰ ਨਹੀਂ ਰਹਿ ਹੋ ਜਾਣਾ ਹੋ ਸਕਦਾ 12 ਵਜੇ ਜਾਂ 1 ਵਜੇ 2 ਵਜੇ ਇਹ ਤਾਂ ਹੁਣ ਕਰਕੇ ਹੀ ਜਾਵਾਂਗੇ ਜੇ ਨਾ ਕੀਤਾ ਤੇ ਜਿਹੜਾ ਪਹਿਲਾਂ ਕੰਮ ਕੀਤਾ ਹੈ ਉਹ ਵੀ ਬੇਕਾਰ ਹੋ ਜਾਣਾ ਕਿਉਂਕਿ ਇਹ ਪਾਣੀ ਦੇ ਹਵਾ ਦਾ ਕੋਈ ਪਤਾ ਨਹੀਂ ਨਾ ਹੁੰਦਾਗਾ ਤੁਸੀਂ ਰਾਤੀ ਸਾਰਾ ਕਰਕੇ ਗਏ ਦੁਬਾਰਾ ਅੱਜ ਫਿਰ ਬਿਲਕੁਲ ਬਿਲਕੁਲ ਜੀ ਜਿਵੇਂ ਤੁਸੀਂ ਕਹਿ ਰਹੇ ਹੋ ਜਗ੍ਹਾ ਜਗ੍ਹਾ ਤੇ ਟੁੱਟ ਰਿਹਾ ਹੈ ਤੁਸੀਂ ਪ੍ਰਸ਼ਾਸਨ ਨੇ ਇਸ ਵਾਰੀ ਕੋਈ ਗੱਲਬਾਤ ਕੀਤੀ ਵੀ ਦਾ ਕੀ ਹਾਲ ਹੋ ਸਕਦਾ ਹੈ ਕਿ ਜਗ੍ਹਾ ਜਗ੍ਹਾ ਤੇ ਟੁੱਟ ਰਿਹਾ ਹੈ ਦੋ ਚੀਜ਼ ਸਾਨੂੰ ਚਾਹੀਦੀ ਸੀ ਉਹਨਾਂ ਨੇ ਪ੍ਰੋਵਾਈਡ ਕਰਾਈ ਹੈ ਹੁਣ ਮੰਗ ਕੀ ਕਰ ਦਿੰਦੇ ਤੁਸੀਂ ਹੁਣ ਅਸੀਂ ਇਹੀ ਮੰਗ ਕਰਦੇ ਆਂ ਪ੍ਰਸ਼ਾਸਨ ਜਿਵੇਂ ਸਾਡਾ ਸਹਿਯੋਗ ਕਰਦਾ ਐਵੇਂ ਕਰੀਏ ਬਈ ਤੇ ਚਲੋ ਨਾਲ ਸੰਤਾਂ ਦਾ ਵੀ ਸਹਿਯੋਗ ਆ ਵੀ ਸਾਡਾ ਇਹ ਬਚਾਅ ਹੋ ਸਕਦਾ ਸਾਰਾ ਸਮਾਨ ਪ੍ਰੋਪਰ ਇੱਥੇ ਮਿਲ ਰਿਹਾ ਜੀ ਤੁਹਾਡੇ ਕੋਲ ਪਹੁੰਚ ਰਿਹਾ ਕਿਸੇ ਚੀਜ਼ ਦੀ ਪਰੇਸ਼ਾਨੀ ਕੋਈ ਪਰੇਸ਼ਾਨੀ ਨਹੀਂ ਸਭ ਕੁਝ ਕਰ ਰਿਹਾ ਜੀ ਠੀਕ ਹੈ ਜੀ ਮੇਰਾ ਨਾਂਜੀ ਹਰਮੰਦਰ ਸਿੰਘ ਚੀਮਾ ਪਿੰਡ ਸੰਗਲਾ ਜੀ ਹਰਮੰਦਰ ਸਿੰਘ ਜੀ ਅੱਜ ਜਿਹੜੀ ਦਿਓ ਜਾਣਕਾਰੀ ਅੱਜ ਜਿਹੜਾ ਇੱਥੇ ਮਿੱਟੀ ਖੁਰਖੁਰ ਕੇ ਵਿੱਚ ਦਰਿਆ ਦੇ ਮਿਲ ਰਹੀ ਹੈ ਪਾਣੀ ਤੇਜ਼ ਬਹਾਵ ਕਰਕੇ ਕਿੰਨਾ ਕੁ ਨੁਕਸਾਨ ਹੋ ਰਿਹਾ ਕਿੰਨੇ ਚਿਰ ਤੋਂ ਤੁਸੀਂ ਲੱਗ ਰਹੇ ਇਹਨੂੰ ਅਸੀਂ ਜੀ ਇਹ ਜਿਹੜਾ ਢਾ ਲੱਗੀ ਨੂੰ ਅੱਜ ਚੌਥਾ ਦਿਨ ਹੋ ਗਿਆ ਜੀ ਅਸੀਂ ਚਾਰਾਂ ਦਿਨਾਂ ਤੋਂ ਹੀ ਆਪਦੇ ਵੱਲੋਂ ਜ਼ੋਰ ਲਾ ਰਹੇ ਹਾਂ ਵੀ ਕਿਸੇ ਹਿਸਾਬ ਨਾਲ ਰੋਕ ਦੇ ਪਰ ਪਾਣੀ ਦਾ ਜਿਵੇਂ ਜਿਵੇਂ ਫਲੋ ਘਟ ਜਾ ਜਦੋਂ ਵਾਧਾ ਉਹਦਾ ਜਿਹੜਾ ਝਕਾਵਾ ਜਿਹੜਾ ਸਾਰਾ ਸਾਡੇ ਇਧਰ ਬੰਨ ਦੇ ਨਾਲ ਹੋ ਗਿਆ ਇਸ ਕਰਕੇ ਜਿਹੜੇ ਸਾਨੂੰ ਇਹ ਬੰਨ ਵੱਲ ਨੂੰ ਆ ਰਿਹਾ ਵੱਡ ਵੱਡ ਕੇ ਕਿਉਂਕਿ ਇੱਥੇ ਤਕਰੀਬਨ ਡੰਗਾਈ ਆ ਜਿਹੜੀ ਕੋਈ 20 ਤੋਂ 25 ਫੁੱਟ ਥੱਲੇ ਹੋ ਚੁੱਕੀ ਆ ਜਿਹਦੇ ਕਰਕੇ ਅਪਰੋਚ 4-4 5-5 ਫੁੱਟ ਰਾਤ ਜੇ ਗੱਲ ਕਰੀਏ ਤਾਂ ਰਾਤ ਦੀ ਤਕਰੀਬਨ 10 ਫੱਟ ਜੰਮ ਇਹ ਮੰਗਰਿਆਂ ਨੂੰ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਵਾ ਤੇ ਅਸੀਂ ਸਾਰੇ ਰਲ ਮਿਲ ਕੇ ਅਸੀਂ ਕੰਮ ਕਰ ਰਹੇ ਵਾ ਅੱਗੇ ਸਾਡਾ ਜਿਹੜਾ ਕੰਮ ਸੀ ਦਿਨੇ-ਦਿਨੇ ਅਸੀਂ ਕਰਦੇ ਸੀ ਜੇ ਰਾਤ ਨੂੰ ਬੰਦ ਕਰ ਦਿੰਦੇ ਸੀ ਪਰ ਜਿਹੜਾ ਸਾਡਾ ਦਿਨੇ ਕੰਮ ਕੀਤਾ ਹੋਇਆ ਵੀ ਜਿਹੜਾ ਉਹ ਨੇਫਲ ਹੋ ਜਾਂਦਾ ਸੀ ਉਹਦੇ ਕਰਕੇ ਅਸੀਂ ਅੱਜ ਦਿਨ ਪਰ ਰਾਤ ਜਿਹੜਾ ਕੰਮ ਕਰਾਂਗੇ ਰਾਤ ਨੂੰ ਜਿਹੜਾ ਪ੍ਰਸ਼ਾਸਨ ਨੂੰ ਕਹਿ ਕੇ ਲਗਟਾਂ ਦਾ ਪ੍ਰਬੰਧ ਕਰਵਾ ਲਿਆ ਵਾ ਜੋ ਸਾਨੂੰ ਡੀਜ਼ਲ ਦੀ ਮੰਗ ਸੀ ਉਹ ਵੀ ਆ ਬਾਕੀ ਅਸੀਂ ਧੰਨਵਾਦ ਵੀ ਨਾਲ ਕਰਨਾ ਚਾਹੁੰਦੇ ਆ ਵੀ ਜੀ ਸੰਸਥਾ ਸੇਵਾ ਆਈ ਆ ਡੇਰੇ ਤੋਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਹੈ ਜਿਹੜੇ ਅੱਜ ਸਹਿਯੋਗ ਦੇ ਨਾਸਤੇ ਸਾਡੇ ਕੋਲ ਆਏ ਖੇਤੀ ਦਾ ਕਿੰਨਾ ਕਨਕਸਾਨ ਹੈ ਖੇਤੀ ਦਾ ਜੇ ਅਸੀਂ ਸਹੀ ਜਾਣੀਏ ਤਾਂ ਸਾਡੇ ਖੇਤੀ ਦਾ ਜਿਹੜਾ ਇਹ ਦੋ ਕਿੱਲੇ ਤਾਂ ਲਾਮ ਹੀ ਜਿਹੜੀ ਜਿਹੜੀ ਕਰੀਬ ਖਤਮ ਹੋ ਚੁੱਕੇ ਨੇ ਸ਼ਿਗਰਤ ਸਿੰਘ ਜੀ ਕਿਹੜੇ ਬੰਤੋਂ ਟ੍ਰੈਂਡ ਹੈਗਾ ਜੀ ਮੇਰਾ ਬਸੋਂ ਮੇਰੀ ਚੱਕ ਬਾਵਣੀਆਂ ਚੀਆਂ ਨਾਲ ਹੱਦ ਪੈਂਦੀ ਇੱਥੇ ਮੋਗੇ ਤੇ ਜਲੰਧਰ ਜ਼ਿਲ੍ਹੇ ਦੀ ਆਹ ਜ਼ਮੀਨ ਜਿਹੜੀ ਹੈ ਚੱਕ ਆਪਣੇ ਮੋਗੇ ਜ਼ਿਲ੍ਹੇ ਦੇ ਵਿੱਚ ਆ ਬਾਸੀਆਂ ਪਿੰਡ ਦੀ ਜ਼ਮੀਨ ਤੇ ਕਿੱਦਾਂ ਇਹ ਹਾਦਸਾ ਹੋਇਆ ਜਲੰਧਰ ਦਾ ਇਹ ਹਾਦਸਾ ਹੋਇਆ ਜੀ 8 ਕ ਦਿਨ ਤੋਂ ਪਾਣੀ ਥੋੜਾ ਥੋੜਾ ਜਿੱਦਾਂ ਪਹਿਲਾਂ ਜਿਦੋਂ ਚੜ੍ਹਾ ਆਇਆ ਉਦੋਂ ਤੋਂ ਕੋਈ ਇੱਥੇ ਸੱਟ ਨਹੀਂ ਕੋਈ ਟੱਕਰ ਨਹੀਂ ਕੋਈ ਬਾਤ ਨਹੀਂ ਸਹੀ ਚੱਲ ਰਿਹਾ ਜੀ ਉਸ ਤੋਂ ਬਾਅਦ ਅੱਜ 8 ਦਿਨ ਹੋਇਆ ਉਹ ਦਿਨ ਤੋਂ ਥੋੜਾ ਥੋੜਾ ਖਰਨਾ ਸ਼ੁਰੂ ਹੋਇਆ ਚਲੋ ਅਸੀਂ ਆਖਿਆ ਵੀ ਥੋੜਾ ਬਹੁਤਾ ਤਾਂ ਅੱਗੇ ਵੀ ਹੋ ਜਾਂਦਾ ਉਨੀ ਕੀ ਦੀ ਕੋਈ ਗੱਲ ਨਹੀਂ ਤੇ ਅੱਜ ਛੇਵਾਂ ਦੇ ਨਾਲ ਜਿਹੜਾ ਦੇਖਿਆ ਅਸੀਂ ਵੀ ਸਟੱਡ ਦੇ ਉੱਪਰ ਦੀ ਪਾਣੀ ਨਾਲ ਦੀ ਘਾਰ ਪੈ ਗਈ ਫਿਰ ਅਸੀਂ ਆਪ ਇਕੱਠੇ ਘਰ ਦੇ ਵੀ ਆਏ ਨਾਲ ਅੱਗੇ ਲਾਗੇ ਬੰਨੇ ਦੇ ਵੀ ਆਏ ਤੇ ਅਸੀਂ ਆਪਦੇ ਬੋਰੇ ਬਾਰੇ ਲਿਆ ਕੇ ਖਲ ਖੂਲ ਵਾਲੇ ਖਾਦਾਂ ਵਾਲੇ ਲਿਆ ਕੇ ਤਾਂ ਅਸੀਂ ਕੁਝ ਸ਼ੌਂਕ ਬੋਰੇਦਾਰੀ ਅਜਮੈਂਟ ਕਰਕੇ ਆਪਦਾ ਉਹਨੂੰ ਬੰਨਿਆ ਬੰਨਿਆ ਤੇ ਸਾਡੇ ਕੋਲ ਮੁੜ ਕੇ ਮਹਿਕਮੇ ਨੂੰ ਵੀ ਅਸੀਂ ਕੋਈ ਅਲਰਟ ਕੀਤਾ ਇਹ ਵੀ ਆਇਆ ਚਲੋ ਇਹਨਾਂ ਨੇ ਅੱਜ ਤੋਂ ਚੌਥਾ ਦਿਨ ਹੋ ਗਿਆ ਜੀ ਫਿਰ ਇਹ ਵੀ ਆਗੇ ਨਾਲ ਇਹਨਾਂ ਨੇ ਸਾਡੇ ਸਹਿਯੋਗ ਦਿੱਤਾ ਬੁਰੇ ਬਾਰੇ ਲਵਾਏ ਚਲੋ ਉਦੋਂ ਇੰਨਾ ਖਤਰਾ ਨਹੀਂ ਸੀਗਾ ਇਹ ਵੀ ਜਿੰਨਾ ਖਸਾਬ ਨਾਲੇ ਵੀ ਚਲਾਉਂਦੇ ਰਿਹਾ ਸਾਰਾ ਕੁਝ ਸਾਡੇ ਨਾਲ ਸਹਿਯੋਗ ਦਿੱਤਾ ਉਸ ਤੋਂ ਬਾਅਦ ਜੀ ਕੱਲ ਸਾਰਾ ਕੁਝ ਸਾਡੇ 3 ਦਿਨ ਕੈਤਿਆਂ ਦੀ ਮਿਹਨਤ ਕੱਲ ਉਦੋਂ ਪਤਾ ਲੱਗਾ 1:30 ਵਜੇ ਜਦੋਂ ਕਿ ਜੋ 6:00 ਵਜੀ ਉਹਨੇ ਨਾਲ ਹੀ ਅੱਜ ਤੋਂ ਕੋਈ 25 ਸਾਲ ਦੇ ਲੱਗੇ ਆ ਜਿਹੜੇ ਸਟੱਡ ਉਹ ਵੀ ਰੋੜ ਲਗਿਆ ਸਾਡੇ ਤਿੰਨ ਦਿਨਾਂ ਦੇ ਲਾਇਆ ਬੋਰਾ ਬਰਾਂ ਦੇ ਬਾਰੇ ਜੋ ਸੀਗੇ ਉਹ ਸਭ ਲੈ ਗਿਆ ਹੁਣ ਕਿੰਨਾ ਕੁ ਨੁਕਸਾਨ ਹੋਇਆ ਨੁਕਸਾਨ ਇੱਥੇ ਜੀ ਨੁਕਸਾਨ ਦੀ ਗੱਲ ਦੀ ਸਾਨੂੰ ਪਤਾ ਲੱਗਦਾ ਨੁਕਸਾਨ ਤਾਂ ਚਲੋ ਹੁੰਦੇ ਹੀ ਆ ਜੀ ਡੇਢ ਕਿੱਲੇ ਦਾ ਸਾਡਾ ਨੁਕਸਾਨ ਹੋਇਆ ਨੁਕਸਾਨ ਤਾਂ ਹੁਣ ਕੱਲ ਮੈਨੂੰ ਸੱਜਣਾ ਆ ਦੇ ਵੀ ਆਪਾਂ ਆਹ ਮੈਂ ਕਿਹਾ ਜਿੱਥੇ ਬਣਦਾ ਬਣਾ ਲਓ ਅੱਜ ਸਾਨੂੰ ਝੋਨੇ ਦਾ ਨਿਕਾ ਕੋਈ ਫਿਕਰ ਅੱਜ ਤਾਂ ਸਾਨੂੰ ਆ ਵੀ ਆ ਲਾਕਾ ਬਚਾ ਲਈਏ ਬੰਦ ਬਚ ਗਿਆ ਤਾਂ ਸਾਰਾ ਏਰੀਆ ਬਚ ਜਾਊਗਾ ਸਾਨੂੰ ਝੋਨੇ ਦਾ ਤਾਂ ਹੁਣ ਜੇ ਕੋਈ ਐਡੀ ਗੱਲ ਟੌਟਲ ਖੂਨੇ ਦਾ ਸਿਰਫ ਅਸੀਂ ਆਨੇ ਵੀ ਆਫ ਦਾ ਏਰੀਆ ਬਚਾਲੀਏ ਬਾਹਰ ਘੜ ਬਾਤ ਜਾਣਗੇ ਸਾਰੇ ਪਿੰਡ ਬਾਤ ਜਾਣਗੇ ਕਿਉਂਕਿ ਜਦੋਂ ਪਾਣੀ ਲੱਥਾ ਈਟਾ ਬਹੁਤ ਜਿਆਦਾ ਅੱਜ ਦੇਖੋ ਪੁਲ ਦੇ ਥੱਲਿਓ ਜਿੰਨਾ ਵੀ ਟੋਟਲ ਵਾ ਵਾ ਸਾਰਾ ਇਸ ਬੰਨੇ ਆ ਰਿਹਾ ਇੰਨੀ 60 ਪੈਰੀ ਤੁਹਾਡੇ ਕੋਲ ਮੂਵੀ ਬਣੀ ਹੋਣੀ ਨਹੀਂ ਤੇ ਬਣਾ ਕੇ ਦੇਖੋ ਹੁਣ ਇਹ ਆ ਵੀ ਸਹਯੋਗ ਅੱਜ ਜਿਹੜਾ ਨਾ ਕੱਲ ਵੀ ਪ੍ਰਸ਼ਾਸਨ ਨੇ ਦਿੱਤਾ ਪਰਸੋਂ ਵੀ ਦਿੱਤਾ ਸਪਸ਼ਟ ਪਰ ਅੱਜ ਜਿਹੜਾ ਨਾ ਜਨਤਾ ਵੀ ਸਾਡੇ ਨਾਲ ਅੱਜ ਬਹੁਤ ਸਾਥ ਦੇ ਰਹੀ ਆ ਡੇਰੀ ਸੰਦ ਫੇਰ ਤੋਂ ਇੰਨਾ ਜਨਤਾ ਦਾ ਸਾਥ ਆ ਉਨਾ ਹੀ ਅੱਜ ਆਪਣੇ ਇਹਨਾਂ ਦਾ ਮਹਿਕਮੇ ਦਾ ਵੀ ਸਾਥ ਆ ਅੱਜ ਦੋਵਾਂ ਤਰ੍ਹਾਂ ਨੇ ਸਾਥ ਦਿੱਤਾ ਅੱਜ ਰਾਹ ਵੀ ਚਾਲੂ ਹੋ ਗਿਆ ਅੱਜ ਕੰਮ ਵੀ ਉਧਰ ਚੱਲ ਪਿਆ ਇਹ ਰਾਹ ਤੁਸੀਂ ਆਪਣੀ ਪਹਿਲੀ ਚੋਬ ਬਣਾਇਆ ਪਹਿਲੀ ਚੋਬ ਬਣਾਇਆ ਜੀ ਅੱਜ ਹੀ ਬਣਾ ਰਹੇ ਆ ਜੀ ਅਜੇ ਵੀ ਪੂਰਾ ਨਹੀਂ ਬਣਿਆ ਅਜੇ ਵੀ ਟਰਾਲੀਆਂ ਦੇਖੋ ਖੁੱਭੀ ਖੜੀ ਆ ਤੇ ਇਹ ਬਣਾ ਹੀ ਰਹੇ ਆ ਵੀ ਆਵੇ ਮਿੱਟੀ ਆਈ ਹੋਈ ਆ ਮਿੱਟੀ ਵੀ ਪਾਈ ਜਾਂਦੇ ਆ ਬੋਰੇ ਵੀ ਲਈ ਉਹਨੇ ਅਜੇ ਟਰਾਲੀਆਂ ਬੋਰੇ ਵੀ ਭਰਦਿਆਂ ਅਜ ਉਥੇ 10 ਟਰਾਲੀਆਂ ਕਰੇ। ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਮਿਲਦਾ। ਅੱਜ ਪੂਰਾ ਸਹਿਯੋਗ ਆ ਜੀ ਐਵੇਂ ਅੱਜ ਦੀ ਨਹੀਂ ਮੈਂ ਕੱਲ ਦਾ ਕੱਲ ਵੀ ਪ੍ਰਸ਼ਾਸਨ ਸਾਡੇ ਨਾਲ ਖੜਿਆ ਵਾ। ਪਹਿਲਾਂ ਪ੍ਰਸ਼ਾਸਨ ਨੇ ਐਡਾ ਨਹੀਂ ਸੀਗਾ ਚਲੋ ਤੇ ਕੱਲ ਦਾ ਜਰੂਰ ਨਾਲ ਸਾਡੇ ਦੇ ਤਾਜਦ ਪੂਰਾ ਪ੍ਰਸ਼ਾਸਨ ਐਵੇਂ ਜਾਣ ਕੇ ਦਖਲ ਅੰਦਾਜ਼ੀ ਨਹੀਂ ਕਰਨੀ ਚਾਹੀਦੀ ਅੱਜ ਸਾਥ ਆ। ਅੱਜ ਏਰੀਏ ਦਾ ਵੀ ਸਾਥ ਆ, ਭਰਾਵਾਂ ਦਾ ਵੀ ਸਾਥ ਆ। ਸਭ ਕਾਸੀ ਦਾ ਹੁਣ ਜਨਤਾ ਦੇਖ ਲਓ ਕਿੰਨੀ ਆ ਕੰਮ ਕਰਦੀ ਸਾਰਿਆਂ ਦੀ ਲੰਗਰ ਪਾਣੀ ਵੀ ਤਿਆਰ ਹੁੰਦਾ ਸਵੇਰ ਤੋਂ ਚਾਹ ਦਾ ਡੇਗਾ ਸਵੇਰ ਤੋਂ ਚੱਲਦੇ ਸਭ ਕੁਝ ਭਰਾਵਾਂ ਦੇ ਸਹਿਯੋਗ ਨਾਲ ਸਭ ਕੁਝ ਚੱਲ ਰਿਹਾ ਹੈ